ਪਿਆਰੇ ਬੱਚਿਓ, ਅੱਜ ਆਪਾਂ ਕਿਰਿਆ ਕਰਾਂਗੇ ਕਿ ਹਵਾ ਗਰਮ ਕਰਨ ਤੇ ਫੈਲਦੀ ਹੈ ਅਤੇ ਠੰਡੀ ਕਰਨ ਤੇ ਸੁੰਗੜਦੀ ਹੈ। ਤਾਂ ਆਓ ਇਹ ਕਿਰਿਆ ਕਰੀਏ। ਇਸ ਕਿਰਿਆ ਨੂੰ ਕਰਨ ਲਈ ਸਾਨੂੰ ਜਿਹੜਾ ਸਮਾਨ ਚਾਹੀਦਾ ਹੈ, ਉਹ ਹੈ ਇੱਕ ਖਾਲੀ ਕੋਲਡ ਡਰਿੰਕ ਵਾਲਾ ਕੈਨ, ਇੱਕ ਗੁਬਾਰਾ ਅਤੇ ਮੋਮਬੱਤੀ। ਪਿਆਰੇ ਬੱਚਿਓ, ਆਓ ਦੇਖੀਏ ਕਿ ਹਵਾ ਗਰਮ ਕਰਨ ਤੇ ਫੈਲਦੀ ਹੈ ਅਤੇ ਠੰਡੀ ਕਰਨ ਤੇ ਸੁੰਗੜਦੀ ਹੈ। ਇਸ ਲਈ ਸਾਨੂੰ ਜ਼ਰੂਰੀ ਸਮਾਨ ਚਾਹੀਦਾ ਹੈ ਇੱਕ ਖਾਲੀ ਕੋਲਡ ਡਰਿੰਕ ਵਾਲਾ ਕੈਨ ਅਤੇ ਇਸ ਦੇ ਉੱਪਰ ਇਸ ਤਰੀਕੇ ਇੱਕ ਗੁਬਾਰਾ ਚੜ੍ਹਾ ਲਓ। ਦੂਸਰੀ ਚੀਜ਼, ਸਾਨੂੰ ਇੱਕ ਇਸ ਕੈਨ ਨੂੰ ਗਰਮ ਕਰਨ ਲਈ ਮੋਮਬੱਤੀ ਜਾਂ ਲਾਈਟਰ ਅਤੇ ਇਸ ਤੋਂ ਇਲਾਵਾ ਇੱਕ ਬਰਤਨ ਵਿੱਚ ਠੰਡਾ ਪਾਣੀ। ਤਾਂ ਆਓ ਸ਼ੁਰੂ ਕਰੀਏ ਇਸ ਕਿਰਿਆ ਨੂੰ। ਸਾਰਿਆਂ ਤੋਂ ਪਹਿਲਾਂ ਇਸ ਕੈਨ ਨੂੰ ਹੇਠਲੇ ਹਿੱਸੇ ਤੋਂ ਗਰਮ ਕਰੋ। ਤਾਂ ਪਿਆਰੇ ਬੱਚਿਓ, ਇੱਥੇ ਇੱਕ ਗੱਲ ਦਾ ਖਿਆਲ ਰੱਖਣਾ ਹੈ ਕਿ ਇਹ ਕਿਰਿਆ ਆਪਣੇ ਅਧਿਆਪਕ ਦੀ ਹਾਜ਼ਰੀ ਵਿੱਚ ਕਰਨੀ ਹੈ ਅਤੇ ਗਰਮ ਕਰਨ ਲੱਗੇ ਆਪਣੇ ਹੱਥਾਂ ਦਾ ਖਿਆਲ ਰੱਖਣਾ ਹੈ ਤਾਂ ਜੋ ਇਸ ਨੂੰ ਸੇਕ ਨਾ ਲੱਗੇ ਜਾਂ ਕੋਈ ਨੁਕਸਾਨ ਨਾ ਹੋਵੇ। ਇਸ ਨੂੰ ਗਰਮ ਕਰਨ ਸਮੇਂ ਤੁਸੀਂ ਵੇਖਿਆ ਕਿ ਇਹ ਗੁਬਾਰਾ ਫੁੱਲ ਗਿਆ ਹੈ। ਇਸ ਦਾ ਕਾਰਨ ਹੈ ਕਿ ਇਸ ਵਿਚਲੀ ਹਵਾ ਜੋ ਹੈ ਗਰਮ ਹੋ ਚੁੱਕੀ ਹੈ ਤੇ ਹਵਾ ਗਰਮ ਹੋਣ ਤੇ ਫੈਲਦੀ ਹੈ। ਆਓ ਇਸ ਨੂੰ ਉਲਟ ਕਰਕੇ ਵੇਖੀਏ। ਹੁਣ ਇਸ ਕੈਨ ਨੂੰ ਠੰਡੇ ਪਾਣੀ ਵਿੱਚ ਪਾਉਂਦੇ ਹਾਂ ਤਾਂ ਤੁਸੀਂ ਨੋਟ ਕਰਨਾ ਕਿ ਕੀ ਹੋਇਆ। ਤਾਂ ਤੁਸੀਂ ਦੇਖੋ, ਗੁਬਾਰਾ ਫਿਰ ਤੋਂ ਸੁੰਗੜ ਗਿਆ। ਤਾਂ ਧਿਆਨ ਨਾਲ ਦੇਖੋ। ਤਾਂ ਇਸ ਤੋਂ ਕੀ ਸਿੱਧ ਹੁੰਦਾ ਹੈ ਕਿ ਹਵਾ ਗਰਮ ਕਰਨ ਤੇ, ਠੰਡਾ ਕਰਨ ਤੇ, ਸੋਰੀ, ਹਵਾ ਨੂੰ ਠੰਡਾ ਕਰਨ ਤੇ ਇਹ ਸੁੰਗੜਦੀ ਹੈ। ਸੋ ਇਸ ਕਿਰਿਆ ਨੂੰ ਆਪਣੇ ਅਧਿਆਪਕ ਨਾਲ ਵਿਚਾਰ ਚਰਚਾ ਜ਼ਰੂਰ ਕਰਨਾ ਤੇ ਇਸ ਬਾਰੇ ਵੱਖ-ਵੱਖ ਬਾਕੀ ਪੱਖਾਂ ਤੋਂ ਵੀ ਗਿਆਨ ਹਾਸਲ ਕਰਨਾ ਹੈ। ਤਾਂ ਇੱਕ ਗੱਲ ਅਖੀਰ ਦੇ ਵਿੱਚ ਫਿਰ ਯਾਦ ਰਵੇ, ਇਹ ਕਿਰਿਆ ਤੁਸੀਂ ਸਿਰਫ ਅਤੇ ਸਿਰਫ ਆਪਣੇ ਅਧਿਆਪਕ ਦੀ ਹਾਜ਼ਰੀ ਵਿੱਚ ਹੀ ਕਰਨੀ ਹੈ। ਧੰਨਵਾਦ ਬੇਟੇ। ਉਮੀਦ ਕਰਦਾ ਕਿ ਇਹ ਕਿਰਿਆ ਕਰਨ ਦੇ ਵਿੱਚ ਤੁਹਾਨੂੰ ਬਹੁਤ ਮਜ਼ਾ ਆਵੇਗਾ ਤੇ ਕਾਫੀ ਕੁਝ ਤੁਸੀਂ ਸਿੱਖੋਗੇ। ਧੰਨਵਾਦ।